ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰ, ਠੀਕ ਹੈ।
ਜਮਾ।
ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਭਾਈ ਸਵੇਰੇ ਸਵੇਰੇ। ਬਾਕੀ ਇਧਰ ਚਾਹ ਨਾਲ ਬਿਸਕਿਟ ਤੇ ਨਾਲ ਬਾਈਕ। ਤੈਨੂੰ ਬੈੱਡ ਤੇ ਚੜਾ ਲੈਂਦਾ ਨਾ, ਕੋਲੇ ਵੀ ਕਦ ਠੱਲੀ ਇਹਨੂੰ, ਠੀਕ ਹੈ ਕਿ ਨਹੀਂ?
ਮੈਂ ਕਿਹਾ ਇੰਨੀ ਵਾਰ ਤੋਂ ਤੁਰ ਕੇ ਆਵਾਂ, ਮੈਂ ਸਿੱਧੀ ਲਿਆ ਕੇ ਇੱਥੇ ਹੀ ਠੋਕੀ।
ਠੀਕ ਹੈ, ਚਲੋ ਬਈ, ਇੱਕ ਮਿੰਟ, ਮੈਨੂੰ ਫੋਨ ਆਈ ਜਾਂਦਾ ਵਿੱਚ। ਚੱਕੋ ਲਿਓ। ਹੂੰ, ਯੈਸ, ਗੁੱਡ ਬਾਏ। ਹੂੰ, ਬਾਹਰ ਹੀ ਭੱਜ ਕੇ ਲੈ ਕੇ ਤਾਂ ਸਿਆਣੇ ਕੋਲ ਜੀ। ਉੱਠੀਏ ਜੀ, ਦਸ ਵੱਜ ਗਏ ਤੇ ਇਹ ਬੱਚਾ ਬਈ ਹਜੇ ਇਵੇਂ ਹੀ ਕਰ ਰਿਹਾ ਵਿਚਾਰਾ। ਇਹਨੂੰ ਸੌ ਪਰਸੈਂਟ ਬ్రో ਦਰੰਗ ਵੱਜੀ ਆ, ਕਿਉਂਕਿ ਜੇ ਹੋਰ ਕੁਝ ਵੀ ਹੋਇਆ ਹੁੰਦਾ ਨਾ ਬਈ ਬੱਚੇ ਨੂੰ ਤੇ ਇਹਨੇ ਮਰ ਜਾਣਾ ਸੀ ਹੁਣ ਨੂੰ।
ਤਾਂ ਹੁਣ ਮੁੜੀ ਪੈਂਦੀ ਆ।
ਹੂੰ, ਇਹ ਦਰੰਗ ਵੱਜ ਗਈ ਇਹਨੂੰ। ਇਹ ਇਹਨੂੰ ਉਵੇਂ ਨਹੀਂ ਹੋਈ ਇਹਨੂੰ ਜਿਵੇਂ ਦੂਜਿਆਂ ਨੂੰ ਵਾਇਰਸ ਨਾਲ ਹੁੰਦੀ ਹੈ, ਮਤਲਬ ਹਾਂ, ਜਿਵੇਂ ਵੀ ਵਾਇਰਸ ਨਾਲ ਨਹੀਂ ਹੁੰਦੀ, ਉਹ ਚੀਜ਼ ਨਹੀਂ ਹੋਈ।
ਪੁਰਾਣੀ ਫੀਲ, ਪੁਰਾਣੀ ਫੀਲ ਹੁੰਦੀ ਹੈ।
ਇਹ ਆਪਾਂ ਕਹਿੰਦੇ ਮੈਂ ਤਾਂ ਤਾਂ ਵੀ ਅਚਾਨਕ ਜਿਵੇਂ ਕਿਸੇ ਬੰਦੇ ਨੂੰ ਦਰੰਗ ਵੱਜ ਜਾਂਦੀ ਹੈ ਇੱਕੇ ਦਮ, ਉਵੇਂ ਵੱਜੀ ਇਹਨੂੰ।
ਨੈਚੁਰਲ। ਹਾਂ ਹਾਂ, ਜਿਵੇਂ ਆਪਾਂ ਫੀਮ ਖਵਾਉਂਦੇ ਨਾ ਬੰਦੇ ਨੂੰ, ਆਪਾਂ ਨੂੰ ਵੱਜ ਜਾਂਦੀ ਹੈ।
ਹਾਂ, ਉਵੇਂ ਉਵੇਂ ਦਰੰਗ ਵੱਜੀ ਹੈ ਇਹਨੂੰ। ਤੇ ਪਰ ਹੁਣ ਗੱਲ ਆਏ ਐ ਵੀ ਇਹ ਚੀਜ਼ ਇਹਦੀ ਇੱਥੇ ਹੀ ਰੁਕ ਜੇ ਤਾਂ ਚੰਗੀ ਗੱਲ ਹੈ, ਤੇ ਜੇ ਇਹ ਚੀਜ਼ ਗਾਂਹ ਚੱਲ ਪਈ ਤਾਂ ਫਿਰ ਰਗੜੀ ਗਈ, ਫਿਰ ਅੱਖਾਂ ਵਾਲੇ ਪਾਸੋਂ ਵੀ ਤੇ ਧੌਣ ਵਾਲੇ ਪਾਸਿਓਂ ਵੀ ਤੇ ਸਾਰੇ ਪਾਸੇ ਹੀ ਗੋਡੇ ਨਹੀਂ ਲੱਗ ਜਾਣਗੇ, ਜਿਵੇਂ ਇਹਦੀਆਂ ਲੱਗੀਆਂ ਪਈਆਂ ਵਿਚਾਰੇ ਦੀਆਂ, ਠੀਕ ਹੈ ਕਿ ਨਹੀਂ?
ਹਾਂ, ਵੀ ਅੱਗੇ ਨਾ ਹੋਵੇ। ਹੂੰ ਹੂੰ
ਚਲੋ ਕੋਈ ਨਾ, ਇਹ ਰਾਤ ਹੀ ਦੇਖਿਆ, ਰਾਤ ਹੀ ਚੱਕ ਕੇ ਪਾਸੇ ਰੱਖਤਾ ਬਈ ਵਿਚਾਰਾ, ਉਦੋਂ ਦਾ ਹੀ ਪਿਆ ਨਾ ਧੌਣ ਹੀ ਨਹੀਂ ਸਿੱਧੀ ਕਰਦਾ। ਹੱਲ ਕੀ ਕਰੀਏ ਇਹਦਾ, ਕੀ ਦਵਾਈ ਦਈਏ ਇਹਨੂੰ? ਨਾ ਇਹਦੇ ਕੋਈ ਐਡੀਸ਼ਨਲ ਦੇ ਕੋਈ ਟੀਕੇ ਟੱਲੇ ਕੁਝ ਹੋਰ ਲਾ ਸਕਦੇ ਹਨਾ। ਬਾਕੀ ਵੈਕਸੀਨ ਤਾਂ ਲੱਗਦੀ ਨਹੀਂ ਹੁੰਦੀ, ਵੈਕਸੀਨ ਤਾਂ ਸਹੀ ਕਬੂਤਰਾਂ ਹੀ ਲੱਗਦੀ, ਬਿਮਾਰ ਕਬੂਤਰਾਂ ਦੀ ਤਾਂ ਵੈਕਸੀਨ ਲੱਗਦੀ ਹੈ।
ਹੁਣ ਕੀ ਕਰਨਾ?
ਹੁਣ ਬੱਚੇ ਬਾਹਰ ਕੱਢ ਰਹੇ ਨੇ ਕਰਾਂ ਡਾਊਨ ਵਾਲੇ ਨਹੀਂ, ਡਾਊਨ ਵਾਲੇ ਤਾਂ ਕੱਢ ਰਹੇ ਨਹੀਂ ਆਪਾਂ।
ਪਹਿਲਾਂ ਉੱਥੇ ਲੰਬੇ ਚੱਲਦੇ ਆ, ਲੰਬੀ ਚੱਲਦੇ ਆ।
ਮੈਨੂੰ ਪਤਾ ਬੂਫਰਾਂ ਦੀ ਪੂਰੀ ਚੱਸ ਹੈ, ਲੰਬੀ ਨਹੀਂ, ਆਪਾਂ ਗਿੱਦੜਬਾਹੇ ਚੱਲਾਂਗੇ। ਮੈਂ ਕੁਝ ਹੋਰ ਵੀ ਸਮਾਨ ਲੈ ਕੇ ਆਉਣਾ।
ਗਿੱਦੜਬਾਹੇ
ਹਾਂ, ਗਿੱਦੜਬਾਹੇ
ਫਿਰ ਪਹਿਲਾਂ ਗਿੱਦੜਬਾਹੇ ਚੱਲਦੇ ਆ ਕਿ ਬੱਚੇ ਕਰਦੇ
ਬੱਚੇ ਕੱਢ ਹੀ ਲੈਣੇ, ਫਿਰ ਬਾਅਦ ਚ ਹੱਥ ਨੇ ਮੁੜ ਕੇ ਉੱਡ ਜਾਣਗੇ, ਐਵੇਂ ਕੀ ਫਾਇਦਾ। ਹਾਂਜੀ ਮੇਰੇ ਵੀਰੋ, ਤੇ ਕੱਢਦੇ ਆ ਵੀ ਬੱਚੇ ਹਨਾ, ਤੇ ਬੱਚੇ ਉਹ ਕੱਢਾਂਗੇ ਜਿਹੜੇ ਲੱਗੇ ਨਹੀਂ ਜਾਂ ਘੱਟ ਲੱਗੇ ਆ ਹਜੇ, ਤੇ ਜਿਹੜੇ ਦੋ ਦੋ ਚਾਰ ਚਾਰ ਵਾਰੀਆਂ ਉੱਡਿਆ ਏ ਤੇ ਉਹਨਾਂ ਦੀਆਂ ਹਿੱਕਾਂ ਪੜਾਉਣ ਚ ਕੋਈ ਫਾਇਦਾ ਨਹੀਂ। ਕੀ ਪੋਸਤੀਆਂ ਦੇਈ ਜਾਂਦਾ ਯਾਰ ਤੜਕੋ ਤੜਕੀ ਯਾਰ, ਕੰਜਰ ਦਾ ਮੈਂ ਹੱਥ ਸਾਫ਼ ਕੀਤੇ ਸੀਗੇ।
ਲਾਚ ਹੁੰਦੀ, ਲਾਚ ਹੁੰਦੀ
ਚੜ ਗਿਆ। ਚਲੋ ਭਾਈ ਬੱਚੇ ਕੱਢ ਲਗੇ,
ਐ ਯਾਰ, ਤਰਕੋ ਤਰਕੀ ਆ। ਦੇਖੋ, ਦੋਨੇ ਭਰਾ ਭਰਾ ਇੱਕੋ ਜਿਹਾ ਰੰਗ ਲਗਾ ਕੇ ਉਹਨਾਂ ਦੇ ਇਕੱਠੇ ਬੈਠੇ।
ਬੈਠੇ ਵੀ ਇਕੱਠੇ ਹੀ ਆ ਨਾ, ਇਹਨੂੰ ਪੂਰੀ ਪਛਾਣ ਹੁੰਦੀ ਆ ਉਹਦੇ ਭੈਣ ਭਾਈ ਦੀ।
ਹੂੰ ਹੂੰ
ਬਾਕੀ ਬਈ ਸੱਚ ਹਾਂ, ਜਿਹੜੇ ਬੱਚਿਆਂ ਜਿਵੇਂ ਇਹਦੇ ਖੰਭ ਬੰਨੇ ਆ, ਆਹ ਦੇਖੋ, ਠੀਕ ਹੈ, ਇਹਦੇ ਖੰਭ ਬੰਨੇ ਆ, ਇਹਦੇ ਵੀ ਖੰਭ ਬੰਨੇ ਆ। ਜਿਹਨਾਂ ਦੇ ਖੰਭ ਬੰਨੇ ਉਹ ਸਾਰੇ ਖੋਲਦੇ ਨੇ, ਕਿਉਂਕਿ ਇਹਨਾਂ ਦੇ ਭੈਣ ਭਰਾ ਉਡਾ ਕੇ ਬੰਦ ਕਰਤੇ। ਹੁਣ ਇਹਨਾਂ ਦੇ ਖੰਭ ਖੋਲਦੇ, ਭੂਆ ਵਾਲਾ ਵੀ ਲੱਗ ਗਿਆ, ਬਗਲਾਂ ਵਾਲਾ ਲੱਗ ਗਿਆ, ਬਗਲ ਟੂਸੇ ਵਾਲਾ ਲੱਗ ਗਿਆ, ਜਿਹੜਾ ਇੱਕ ਬਿੱਠ ਬਗਲ ਟੂਸੇ ਵਾਲਾ ਉਹ ਲੱਗ ਗਿਆ। ਬੜੇ ਬੱਚੇ ਨਵੇਂ ਲੱਗੇ, ਕੱਲ ਬਹੁਤ ਬੱਚੇ ਉੱਡ ਗਏ, ਤੁਹਾਨੂੰ ਦੱਸਣਾ ਭੁੱਲ ਗਏ ਛੋਟੇ ਵੀ। ਤੇ ਕੱਢਦੇ ਅੱਜ ਵੀ ਬਾਹਰ, ਫੋਨ ਲਾਉਣੇ ਆ।
ਜਿਹੜਾ ਬੈਠ ਬਗਲ ਟੂਸੇ ਲੱਗੇ ਭੱਜਿਆ, ਉਹ ਵੀ ਆ ਗਿਆ।
ਇੱਕ ਮਿੰਟ, ਫੋਨ ਟਾਈਮ ਲੈਪਸ ਤੇ ਲਾਈਏ ਖੰਡ। ਹਾਂ ਯਾਰ, ਟੈਂਕੀ ਤੇ ਗਿਆ ਸੀਗਾ,
ਹਾਂ, ਬਗਲ ਟੂਸਾ ਵੀ ਉੱਡ ਕੇ ਆ ਗਿਆ, ਜਿਹੜਾ ਘੰਟ ਦਿਖਾਉਂਦਾ।
ਬਗਲ ਟੂਸਾ ਵੀ ਉੱਡ ਕੇ ਆਇਆ। ਹਾਂ, ਤੇ ਭੂਆ ਵਾਲਾ ਦਾ ਵੀ ਉੱਡ ਕੇ ਆ ਗਿਆ, ਬਗਲਾਂ ਵਾਲਾ ਵੀ ਉੱਡ ਕੇ ਆ ਗਿਆ, ਹਰੀ ਬੈਠਾ ਨਹੀਂ ਆਈ ਇਹ ਉੱਡ ਕੇ ਹਨਾ। ਹਾਂਜੀ ਮੇਰੇ ਵੀਰੋ, ਤੇ ਬੱਚੇ ਕੱਢਤੇ ਸੀ ਭਾਈ ਬਾਹਰ ਹਨਾ, ਤੇ ਉੱਡ ਵੀ ਆਏ ਬੱਚੇ ਕਾਫੀ। ਉਹ ਤੁਹਾਨੂੰ ਦੱਸ ਦਿਨ ਉਹ ਆਹ ਕਿਹੜਾ, ਅੱਛਾ ਠੀਕ ਆ, ਕਾਲਾ ਚੀਨਾ ਦਾ ਹਨਾ। ਬੱਚੇ ਉੱਡੇ ਆਏ ਬਈ ਲਗਭਗ ਗੁਲਾਬੀ ਟੂਸਾ ਸੱਜਾ, ਗੁਲਾਬੀ ਟੌਰੀ, ਉਹੀ ਸੱਜੀ ਹਰੀ ਬਗਲ ਹਨਾ, ਜਿਹਦਾ ਭਰਾ ਆਪਾਂ ਬੰਦ ਕਰਤਾ ਪਹਿਲਾਂ ਲਵਾ ਕੇ। ਉਹ ਬੱਚਾ ਉੱਡਿਆ ਬਈ ਘਰੇ ਆਪਣਾ ਆ ਗਿਆ ਸਿੱਧਾ ਸ਼ਰੀ ਤੇ, ਠੀਕ ਹੈ। ਇੱਕ ਉੱਡਿਆ ਬਈ ਕੱਛ ਖਿੱਚਵੀਂ ਤੇ ਬਗ ਨਹੀਂ ਨਹੀਂ ਕੱਛ ਤਾਂ ਖਿੱਚਵੀਂ ਹੁੰਦੀ ਹੱਚ, ਕੱਛ ਫੂੰਜੇ ਵਾਲਾ ਉੱਡਿਆ ਆ। ਗੱਲ ਮੁੱਕੀ ਰਾਂ ਯਾਰ, ਮੈਂ ਦੱਸਦਾ ਯਾਰ ਕਿਉਂ ਉਲਝੀ ਜਾਂਦੇ ਤੁਸੀਂ, ਠੀਕ ਹੈ ਕਿ ਨਹੀਂ। ਇੱਕ ਉੱਡਿਆ ਆ ਬਗਲ ਟੂਸਾ ਟੌਰੀ, ਇੱਕ ਉੱਡਿਆ ਆ ਕੱਛ ਫੂੰਜਾ, ਇੱਕ ਉੱਡਿਆ ਸੀ ਹਰੀ ਬਿੱਠ ਵਾਲੀ, ਇੱਕ ਉੱਡਿਆ ਸੀ ਕੱਛ ਕਾਂਤ ਵਾਲਾ, ਇੱਕ ਉੱਡਿਆ ਸੀ ਬਗਲ ਕਾਂਤ ਵਾਲਾ, ਤੇ ਇੱਕ ਉੱਡਿਆ ਸੀ ਸਾਤਾ ਕੱਛ ਹਨਾ, ਹਰਾ ਸਾਤਾ ਗੁਲਾਬੀ ਕੱਛ, ਨਹੀਂ ਨਹੀਂ ਗੁਲਾਬੀ ਸਾਤਾ ਹਰੀ ਕੱਛ ਵਾਲਾ ਉੱਡਿਆ ਸੀਗਾ। ਆਹ ਕੁਛ ਜਾਨਵਰ ਉੱਡ ਕੇ ਬੈਠੇ ਆ ਮੇਰੇ ਹਿਸਾਬ ਨਾਲ, ਤੇ ਖਣੀ ਉੱਡੇ ਵੀ ਫਿਰਦੇ ਯਾਰ। ਇੱਕ ਬਿੱਠ ਬਗਲ ਟੂਸੇ ਵਾਲੇ ਵੀ ਉੱਡਿਆ ਸੀਗਾ ਯਾਰ, ਬੱਚੇ ਤਾਂ ਵਾਹਵਾ ਉੱਡੇ ਸੀਗੇ ਯਾਰ, ਕੁੱਲ ਮਿਲਾ ਕੇ ਲੱਗੇ ਆ ਜਿੰਨੇ ਬੱਚੇ ਬਾਹਰ ਕੱਢਦੇ ਸਭ ਪੱਕੇ ਲੱਗੇ ਆਪਣੇ ਵੀ ਇੱਕ ਹਿਸਾਬ ਦੇ ਪੱਕੇ ਹੀ ਆ ਸੌ ਪਰਸੈਂਟ ਵੀ ਇਹਨਾਂ 'ਚ ਕੋਈ ਵੀ ਉੱਡ ਕੇ ਪਾਸੇ ਨਹੀਂ ਆਉਂਦਾ, ਜਾਊਗਾ ਤਾਂ ਘਰੇ ਮੁੜ ਆਊਗਾ, ਕਿਉਂਕਿ ਵੱਡੇ ਬਹੁਤ ਹੋ ਗਏ, ਛਤਕਾਂ ਦੇ ਪੂਰੇ ਸੂਹੇ ਆ ਇਹ, ਇੱਕ ਇੱਕ ਕਲੀ ਝਾੜ ਗਏ। ਹੁਣ ਆਪਾਂ ਖੰਭ ਖੋਲਿਆ ਇਹਨਾਂ ਦੇ, ਆਹ ਫਾਇਦਾ ਹੁੰਦਾ ਬਈ, ਠੀਕ ਆ, ਵੱਡੇ ਕਰ ਕਰ ਬੱਚੇ ਲਵਾਏ ਦਾ ਵੱਡਾ ਬੱਚਾ ਪਾਸੇ ਨਹੀਂ ਆਉਂਦਾ ਘਰ ਤੋਂ ਬਈ ਛੇਤੀ ਕਿਤੇ। ਪਰ ਹਾਂ ਉਹ ਡੇਲੀ ਛਤਰੀ ਤੇ ਬਹਿੰਦਾ ਹੋਵੇ ਤੇ ਬਸ ਘਰੇ ਘਰੇ ਉੱਡ ਉੱਡ ਬਹਿੰਦਾ ਹੋਵੇ, ਇੰਨੀ ਉਡਾਰੀ ਮਾਰਦਾ ਹੋਵੇ ਉਹ, ਠੀਕ ਹੈ ਕਿ ਨਹੀਂ, ਤੇ ਉਹ ਬੱਚਾ ਕਦੇ ਨਾ ਪਾਸੇ ਜਾਊਗਾ, ਮੈਂ ਗਾਰੰਟੀ ਲੈਣਾ ਜੇ ਬੱਚਾ ਪਾਸੇ ਆਉੜਾ। ਹਾਂ ਜੇ ਹੋਏ ਕੋਈ ਚੌਂਹਠ ਸੌ ਵਾਲੀ ਜੋੜੀ ਵਰਗਾ ਤਾਂ ਫਿਰ ਕਹਿਣਾ ਕੀ ਹੈਗਾ, ਠੀਕ ਹੈ। ਚੌਂਹਠ ਸੌ ਵਾਲਿਆਂ ਦਾ ਇੱਕ ਰਹੇਗਾ ਬਸ ਆਪਣੇ ਕੋਲ ਅੱਡੇ ਲਵਾਉਣ ਵਾਲਾ, ਦੋ ਤਾਂ ਲਵਾ ਕੇ ਬੰਦ ਕਰਤੇ, ਇੱਕ ਗਵਾਚ ਗਿਆ, ਇੱਕ ਆ ਬੈਠਾ, ਠੀਕ ਹੈ, ਦੋ ਇਧਰ ਬਿਮਾਰੀ ਚ ਆਏ ਪਏ ਆ ਤੇ ਦੋ ਹਜੇ ਹੁਣ ਹੋਰ ਕਢਾਏ ਆ ਨਵੇਂ। ਨਹੀਂ ਬਈ ਉਹ ਬਿੱਠ ਵਾਲੀ ਤੁੱਡੀ ਫਿਰਦੀ ਆ, ਹੋ ਜਾਂਦੀ ਹੋ ਜਾਂਦੀ ਬਿੱਠ ਵਾਲੀ ਆ ਫਿਰਦੀ ਆ ਗਈ ਬਈ, ਆ ਆ ਗਈ ਬਿੱਠ ਵਾਲੀ ਉੱਡੀ ਫਿਰਦੀ ਐ। ਇਹ ਬਹਿ ਜਾਣਾ ਕੋਈ ਨਾ, ਮੈਨੂੰ ਪੱਕਾ ਇਹ ਨਹੀਂ ਜਾਂਦੀ ਪਾਸੇ, ਕੋਈ ਚੱਕਰ ਨਹੀਂ, ਇਹਨੂੰ ਸਿਆਣੀ ਹੋ ਗਈ ਨੇ, ਵੇਖ ਲੈ ਪਿੰਡ ਪਹਿਲਾਂ ਕੀ ਹੁੰਦਾ ਬਾਹਰ। ਤੇ ਛੋਟੇ ਬੱਚੇ ਰਹਿ ਗਏ ਭਾਈ ਕੁਛ ਨਾ, ਉਹ ਆਪਾਂ ਕੱਢ ਲਈਏ ਬਾਹਰ ਇੱਥੇ ਨੀਵੀਂ ਛਤਰੀ ਦੇ ਬਹਾ ਲਈਏ। ਤੇ ਬਸ ਆਹੀ ਹੈ, ਵੱਡੇ ਸਭ ਬੰਦ ਆ, ਤੁਹਾਨੂੰ ਦੱਸਿਆ ਪੱਕੇ ਵਾਅਦਾ ਬੰਦ ਆ ਯਾਰ, ਵੱਡੇ ਬੱਚੇ ਨਹੀਂ ਕੱਢਦੇ ਐਵੇਂ ਗਵਾਉਣ ਦਾ ਫਾਇਦਾ ਨਹੀਂ। ਐਂਟਰੀਆਂ ਕਰਾ ਰੱਖੀਆਂ ਵਾਹ ਵਾਹ, ਪੰਦਰਾਂ ਐਂਟਰੀਆਂ ਕਰਾ ਰੱਖੀਆਂ, ਪੰਦਰਾਂ ਵੀਹ ਬੱਚੇ ਆਪਣੇ ਕੋਲੇ ਘਟਣਗੇ ਮੇਰੇ ਹਿਸਾਬ ਨਾਲ ਬਿਮਾਰੀ ਦਾ ਕਰਕੇ।
ਲਓ ਜੀ, manpreetmana ਜੀ।
ਮੈਂ ਨਾ ਬਾਹਲਾ ਚੂਰਨ ਖਾ ਲਾ, ਪਾਈਨਟ ਪਾ ਕੇ ਪਾਣਾ ਗਾਂਧੀਆਂ ਨੇ ਰਹਿਤਾ ਹੋਏ।
ਏ ਮੂੰਹ ਕਲੀ ਮੂੰਹ ਕਲੀ ਮੂੰਹ ਕਲੀ ਕੁੜੀ ਆਂਦਾ ਜਿਵੇਂ।
ਸਾਲੇ ਪਾਈ ਪੰਜ ਨਾ ਹੋਣ ਤਾਂ ਉਹ ਗੰਦ ਖਾਈ ਜਾਂਦੇ ਯਾਰ, ਇਹ ਬਿਰਾਂ ਦੇ ਹੜਕਾ ਪੀਸ ਕੇ ਦੇ ਦਿੰਦੇ ਇਹਨੂੰ, ਹੋਰ ਡੱਕਾ ਨਹੀਂ ਇਹਦੇ ਚ।
ਓਏ,
ਮੈਂ ਆਈ ਬਣਾਦਾ ਓਏ, ਬਸ ਕਰ
ਐਂਦਾ ਜਿਵੇਂ ਪਾਣ ਖਾਧਾ ਹੁੰਦਾ ਆਇਆ ਹੋਇਆ ਪਿਆ ਜੀਭਾਂ ਜਾਂ ਲਾਲ ਜੁਬਾ ਕੇਸਰੀ।
ਜੁਬਾ ਕੇਸਰੀ। ਹਾਂਜੀ, ਕਮਰੇ ਦੀ ਸਾਫ ਸਫਾਈ ਕਰਤੀ ਜੀ ਲੱਗਦੇ ਹੱਥ। ਮੈਂ ਇਹਦਾ ਘੋੜ ਕੱਢੀ ਹੈ ਨਾ, ਵਧੀਆ ਬਣ ਜਾਂਦਾ ਹੈ ਫਿਰ ਸਾਫ ਜੀ ਕੀਤੇ ਤੋਂ। ਤੇ ਬਾਕੀ ਖੁੱਡਿਆਂ ਦੀ ਵੀ ਕਰਨੀ ਸਾਫ ਸਫਾਈ, ਪਰ ਚੱਲ ਕੋਈ ਨਾ, ਬਾਅਦ ਚ ਕਰਾਂਗੇ। ਬੱਚੇ ਬੁੱਚੇ ਸਭ ਪੂਰੇ ਆ, ਬਸ ਇੱਕ ਬੱਚਾ ਉੱਡਿਆ ਫਿਰਦਾ ਹੈਗਾ, ਤੇ ਜਦੋਂ ਉਹ ਬੈਠ ਗਿਆ ਤੇ ਉਦੋਂ ਬਾਅਦ ਲਾਉਣ ਲੱਗ ਜਾਂਗੇ ਆਪਾਂ ਇਹਨਾਂ ਨੂੰ। ਠੀਕ ਹੈ ਜੀ। ਤੇ ਬੁਫਰਾਂ ਦੀ ਹਜੇ ਚੱਲ ਰਹੀ ਹੈ ਬ్రో ਤਲਾਸ਼ ਵੀ ਲੈਣੇ, ਕੀ ਹਿਸਾਬ ਕਿਤਾਬ ਕੀ ਨਹੀਂ। ਹਾਂਜੀ ਮੇਰੇ ਦੋਸਤੋ, ਤੇ ਡਨ ਆਈ ਇਧਰੋਂ ਟਰੇਆਂ ਟਰੂਆਂ ਕਰਕੇ ਰੱਖਦੀਆਂ ਸਾਫ ਬਾਹਰ ਕੱਢ ਕੇ। ਕੁਝ ਬਿਮਾਰ ਕਬੂਤਰ ਸੀ ਇੱਕ ਦੋਨਾਂ ਦੇ ਦਵਾਈ ਦਵਾਈ ਪਾਤੀ, ਕੁਝ ਬੱਚਿਆਂ ਬੁੱਚਿਆਂ ਸਭ ਦੇ ਦਵਾਈ ਬੂਟੀ ਪਾਤੀ ਏ ਟੂ ਜ਼ੈਡ ਹਨਾ ਬਾਈ। ਆ ਟੈਂਕੀ ਵਾਲੇ ਕਬੂਤਰ ਸੀ ਯਾਰ, ਇੱਥੇ ਬਾਹਰ ਕੱਢ ਕੇ ਰੱਖਤੇ ਆਪਾਂ ਜਿਹੜੇ ਲਿਆਂਦੀ ਰਾਤ ਫੜ ਕੇ। ਕਬੂਤਰ ਚੰਗੇ ਲੱਗੇ ਮੈਨੂੰ ਦੋਵੇਂ ਹੀ ਇਹ। ਬਾਕੀ ਕੋਈ ਚੱਕਰ ਨਹੀਂ, ਆਪਾਂ ਨੂੰ ਚੰਗੇ ਮਾੜੇ ਦਾ ਕੋਈ ਪਾਣੇ, ਆਪਾਂ ਤੁਹਾਨੂੰ ਦਿਖਾ ਤੇ ਜਿਹਦੇ ਹੋਏ ਆਪਾਂ ਮੋੜ ਵੀ ਦੇਵਾਂਗੇ, ਆਪਾਂ ਨੂੰ ਕੋਈ ਐਡਾ ਇਸ਼ੂ ਹੈ ਨਹੀਂ ਕਬੂਤਰਾਂ ਦਾ। ਠੀਕ ਹੈ ਜੀ। ਤੇ ਬਸ ਹੁਣ ਟਾਈਮ ਹੋ ਗਿਆ ਇੱਕ ਦੋ ਵੱਜ ਗਏ, ਬੱਚੇ ਬੁੱਚੇ ਸਭ ਉੱਡ ਕਰਕੇ ਆ ਗਏ। ਛੋਟੇ ਬੱਚਿਆਂ ਨੂੰ ਛਤਰੀ ਤੇ ਟਰੇ ਰੱਖ ਰੱਖੀ ਹੈ, ਦਾਣਿਆਂ ਵਾਲੀ ਪਾਣੀ ਰੱਖ ਰੱਖਿਆ। ਤੇ ਬਸ ਹੁਣ ਬੱਚੇ ਲਾਉਣ ਦੀ ਤਿਆਰੀ ਕਰੀਏ ਬਈ। ਲਾਈਏ ਫੋਨ ਟਾਈਮ ਲੈਪਸ ਤੇ। ਹਾਂ ਲਿਓ, ਕੀ ਹੋ ਗਿਆ? ਤਾੜ ਕਾਹਤੋਂ ਰੱਖਿਆ ਤੈਨੂੰ? ਆਇਆ ਫਿਰ, ਚੱਲ ਘੁੰਮ ਲਾ ਬਾਹਰ। ਆਪਾਂ ਕਰਦੇ ਆਂ ਬਈ ਬੱਚੇ ਅੰਦਰ, ਠੀਕ ਹੈ, ਦੇਖਦੇ ਆਂ ਕੀ ਬਣਦਾ।
ਹਾਂਜੀ ਮੇਰੇ ਦੋਸਤੋ, ਪਾਤਾ ਹੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਟਾਈਮ ਨਾਲ ਹੀ। ਹਜੇ ਟਾਈਮ ਹੋਇਆ ਭਾਈ ਦੋ ਵੱਜ ਕੇ ਤੇ ਅਠਾਰਾਂ ਮਿੰਟ ਸਿਰਫ ਹੀ। ਸਾਰੇ ਕਬੂਤਰਾਂ ਦਾ ਦਾਣਾ ਠੀਕ ਆ, ਸਾਫ ਸੁਥਰੀਆਂ ਟਰੇਆਂ, ਸਾਫ ਸੁਥਰਾ ਦਾਣਾ, ਪਾਣੀ ਵਾਲੇ ਭਾਂਡੇ ਭੁੰਡੇ ਧੋ ਕੇ ਸਾਫ ਸੁਥਰਾ ਪਾਣੀ ਜਮਾਂ, ਠੀਕ ਹੈ ਜੀ। ਸਭ ਬੱਚੇ ਅੰਦਰ, ਸਪੇਅਰ ਵੀ ਅੰਦਰ, ਸਿਰਫ ਇੱਕ ਕਬੂਤਰੀ ਬਾਹਰ ਹੈ ਹਰੀ ਬਿੱਠ ਵਾਲੀ, ਜਿਹੜੀ ਪਹਿਲਾਂ ਚਾਰ ਦਿਨਾਂ ਤੋਂ ਦਿਖਾਈ ਸੀ ਆਪਾਂ ਨੂੰ, ਉਹ ਕਬੂਤਰੀ ਫੇਰ ਛੱਡਣ ਲੱਗ ਗਏ ਸੀ ਖੁੱਲੀ ਹੈ ਨਾ। ਪਹਿਲਾਂ ਤਾਂ ਉੱਡ ਕੇ ਬਈ ਉੱਡੀ ਸਵੇਰੇ ਦਸ ਮਿੰਟ, ਤੁਹਾਨੂੰ ਦਿਖਾਈ ਵੀ ਹੈ ਜਦੋਂ ਜਾਂਦੀ ਮੈਂ, ਉਦੋਂ ਪਹਿਲਾਂ ਦਸ ਮਿੰਟ ਉੱਡ ਕੇ ਛਤਰੀ ਤੇ ਆ ਗਈ ਸੀ। ਜਦੋਂ ਤੁਹਾਨੂੰ ਮੈਂ ਦਿਖਾਈ ਹੈ ਵੀ ਉੱਡੀ ਫਿਰਦੀ ਹੈ, ਉਦੋਂ ਬਾਅਦ ਘਰੇ ਨਹੀਂ ਆਈ ਬਈ ਉਹ, ਠੀਕ ਹੈ ਜੀ। ਤੇ ਇੱਕ ਉਹ ਨਹੀਂ ਆਈ, ਇੱਕ ਉਹ ਟੈਂਕੀ ਵਾਲਾ ਕਾਲੇ ਟੂਸੇ ਵਾਲਾ ਨਹੀਂ ਆਇਆ। ਬਾਕੀ ਸਾਰਾ ਸਾ ਸਾਰੇ ਆਪਣੇ ਆਪਣੇ ਬੱਚੇ ਪੂਰੇ ਆ। ਤੇ ਇਧਰੋਂ ਜਿਹੜੇ ਆਹ ਲਿਆਂਦੇ ਸੀ ਟੈਂਕੀ ਤੋਂ, ਹੁਣ ਇਹਨਾਂ ਦਾ ਵੀ ਬਈ ਦਾਣਾ ਪਾਣੀ ਕਰਤਾ ਟਾਈਮ ਨਾਲ ਹੀ, ਤੇ ਬਾਹਰ ਬੈਠੇ ਆ ਵਧੀਆ ਚਿੱਲ ਕਰੀ ਜਾਂਦੇ ਪੂਰੀਆਂ ਓਕੇ ਰਿਪੋਰਟਾਂ 'ਚ ਵੀ ਜਾਨਵਰ। ਫਿਰ ਲੋਕ ਲੂਕ ਲਾਈ ਜਾਂਦੇ ਆ। ਮੈਂ ਕਿਹਾ ਵੀ ਟਾਈਮ ਨਾਲ ਹੀ ਸਾਰਾ ਕੰਮ ਨਿਬੇੜ ਦਿੰਦੇ ਆ। ਨੀਰਾ ਨੂਰਾ ਵੱਢ ਲਿਆਉਣਾ ਯਾਰ ਦੋ ਦਿਨਾਂ ਦਾ ਕੋਈ, ਤੇ ਨੀਰਾ ਵੱਢ ਲਿਆਉਣਾ, ਨਾਲ ਨਹਾ ਕੇ ਧੋ ਕੇ ਨਾ, ਤੇ ਜਿਹੜੇ ਨਵੇਂ ਬੱਚੇ ਕੁਛ ਉਹਨਾਂ ਦੇ ਠੱਲਾਂ ਪਾ ਦਾਂਗੇ, ਤੇ ਫੇਰ ਮੁੜ ਕੇ ਦੂਜੇ ਕੰਮ ਧੰਦੇ ਵਿੱਢ ਲਾਂਗੇ।
ਬੱਚੇ ਤੁਹਾਡੇ ਸਾਰੇ ਆ ਗਏ ਨਾ?
ਬੱਚੇ ਸਾਰੇ ਆ ਗਏ ਉਸਤਾਦ ਜੀ, ਤੇ ਡਨ ਆ ਬਈ ਕੰਮ ਸਾਰਾ ਬਸ। ਹਾਂਜੀ, it's T time. ਭੁਜਗਾ, ਮੱਠੀਆਂ ਤੇ ਬਿਸਕਟ, ਤੇ ਇੱਧਰ ਪਈ ਹੈ ਚਾਹ, ਪੀਏ ਚਾਹ ਬਾਬਿਓ। ਨੀਰਾ ਨੂਰਾ ਵੱਢ ਲਿਆਂਦਾ ਮੇਰੇ ਅਸੀਂ ਅੱਜ ਆਪ ਹੀ ਨਾ, ਉਹ ਦੇਖਣ ਨੂੰ ਮਨ ਦੇਵੀ ਦਿਆਲ ਹੋ ਗਿਆ ਸੀਗਾ ਵੀ ਘਰਦਿਆਂ ਨੂੰ ਨੀਰਾ ਵੱਢ ਕੇ ਲਿਆ ਦਾਂਗੇ, ਠੀਕ ਹੈ ਕਿ ਨਹੀਂ? ਲੈ ਮੁੰਡਿਆ ਬਹਿ ਜਾ, ਇੱਥੇ ਰੱਖਣ ਵਾਲਾ ਕੰਮ ਕਿਹੜਾ, ਹੁਣ ਕੁੱਤਾ ਡੋਲ ਦੂ ਇਹਨੂੰ ਵੀ ਮਾਰ ਕੇ ਉਹ, ਠੀਕ ਹੈ ਨਹੀਂ?
ਰੱਖ ਇੱਥੇ। ਹਟ ਜਾ।
ਲੈ ਮਿੱਤਰਾ ਪੀ ਚਾਹ। ਨੀਰਾ ਘਰਦਿਆਂ ਨੇ ਵੱਢ ਲਿਆਂਦਾ, ਬਸ ਹੁਣ ਕੁਝ ਨਹੀਂ ਕਰਨਾ, ਨਹਾਉਣਾ ਹੀ ਹੈ। ਤੇ ਬਸ ਹੁਣ ਜਿਵੇਂ ਬੂਫਰ ਬਾਫਰ ਭਾਲ ਕੇ ਆਵੇਂ, ਕੁਝ ਹੋਰ ਕੰਮ ਕੁਮ ਜਿਹਾ ਉਹ ਨਿਬੇੜ ਦਿਆਂਗੇ, ਨਹੀਂ ਇੱਕ ਘਰੇ ਬੂਫਰ ਪਏ ਲੋਡ ਕਰਾ ਲਾਂਗੇ, ਜਾਂ ਜਿਵੇਂ ਗੋਲੀਆਂ ਭਾਲ ਲਿਆਵਾਂਗੇ, ਦੇਖਦੇ ਹਾਂ ਕੀ ਪਲਾਨ ਆ ਫਿਰ ਹੌਲੀ ਹੌਲੀ। ਬੱਚਿਆਂ ਦੇ ਠੱਲਾਂ ਪਾ ਕੇ ਹਟੇ ਆ ਜੀ। ਵੀਡੀਓ ਮੈਂ ਤਾਂ ਨਹੀਂ ਲਈ ਕਿਉਂਕਿ ਮੈਂ ਫੋਨ ਨੂੰ ਹੱਥ ਨਹੀਂ ਲਾਉਣਾ ਸੀਗਾ ਬਈ। ਪਹਿਲਾਂ ਮੈਂ ਗਿਆ ਘਰੇ ਨਹਾਤਾ ਹਨਾ, ਨਹਾਉਣ ਤੋਂ ਬਾਅਦ ਮੈਂ ਕਿਸੇ ਵੀ ਚੀਜ਼ ਨੂੰ ਜਿਹੜੀ ਇੱਥੋਂ ਵਰਤੋਂ ਚਾਹੁੰਦੇ ਹੱਥ ਨਹੀਂ ਲਾਇਆਗਾ, ਸਿੱਧਾ ਇੱਥੇ ਆਇਆ ਮੈਂ।
ਬਾਕੀ ਦਵਾਈ ਨੀ ਲਾਇਆ ਹਜੇ ਤੱਕ।
ਤੇ ਹੁਣ ਤੱਕ ਹੁਣ ਦਵਾਈ ਚੱਕੀ ਆ ਕੇ, ਠੀਕ ਹੈ ਕਿ ਨਹੀਂ?
ਤੂੰ ਤਾਂ ਠੱਲਾਂ ਪਾਤੀਆਂ ਭਰਾਵਾ ਹੁਣ ਤਾਂ।
ਮੈਂ ਬਾਰੀਆਂ ਨੂੰ ਵੀ ਹੱਥ ਨਹੀਂ ਲਾਇਆਗਾ, ਬਾਰੀਆਂ ਵੀ ਇਹਨਾਂ ਨੇ ਖੋਲ ਤਕਾਂ, ਮੈਂ ਬਸ ਸਿਰਫ ਠੱਲਾਂ ਚੱਕੀਆਂ ਧੋ ਕੇ, ਉਹ ਵੀ ਰੱਖੀਆਂ ਪਈਆਂ ਧੋ ਕੇ, ਤੇ ਮੈਂ ਬੱਚਿਆਂ ਕੋਲੇ ਗਿਆ, ਬੱਚੇ ਚੱਕੇ ਵੀ ਨਹੀਂ, ਆਲਣੇ 'ਚ ਬੈਠੇ ਬਿਠਾਏ ਬੱਚਿਆਂ ਦੀਆਂ ਲੱਤਾਂ ਵਾ ਪਿੱਛੇ ਕਰ ਕਰਕੇ ਠੱਲਾਂ ਪਾ ਦਿੱਤੀਆਂ। ਸਾਨੂੰ ਆਏ ਆ ਵੀ ਅੱਖਾਂ ਖਰਾਬ ਨਾ ਹੋਣ। ਛੇ ਬੱਚਿਆਂ ਦੇ ਠੱਲਾਂ ਪਾਈਆਂ ਬਈ ਅੱਜ ਹਨਾ, ਤੇ ਇੰਨੀ ਕੁ ਜ਼ਿਆਦਾ ਵਧੀਆ ਗਰੋਥ ਹੋ ਰਹੀ ਹੈ ਨਾ, ਇੰਨੀ ਕੁ ਜ਼ਿਆਦਾ ਬਈ ਦਿਨਾਂ 'ਚ ਏਡੇ ਹੋਏ ਬੈਠੇ ਬੱਚੇ ਯਾਰ ਹਨਾ। ਤੇ ਜੇ ਅੱਖਾਂ ਨਾ ਖਰਾਬ ਹੋਊਗਾ ਕੋਈ ਇਹ ਪੰਦਰਾਂ ਵੀਹ ਬੱਚੇ ਆਪਣੇ ਸਿਰੇ ਚੜ੍ਹ ਗਏ ਤਾਂ ਆਪਾਂ ਨਹੀਂ ਬੱਲੇ ਬੱਲੇ ਹੋ ਜਾਊ ਆਪਣੇ, ਠੀਕ ਹੈ ਕਿ ਨਹੀਂ? ਠੱਲਾਂ ਪਾ ਦਾਂਗੇ ਛੇ ਬੱਚਿਆਂ ਦੇ, ਨਹਾ ਧੋ ਕੇ ਆਪਦੇ ਵੱਲੋਂ ਪੂਰੀ ਸੇਫਟੀ ਨਾਲ ਵੀ ਹੱਥ ਨਾਲ ਫੈਲਦੀ ਆ ਬਿਮਾਰੀ ਇਹ। ਤੇ ਹੁਣ ਬਈ ਜਿਹੜੇ ਬੱਚਿਆਂ ਦੀਆਂ ਅੱਖਾਂ ਘੱਟ ਖਰਾਬ ਐ, ਹੁਣ ਨਹਾਤਾ ਹੀ ਤਾਂ ਹੈਗਾ ਹੀ ਆ ਮੈਂ, ਤੇ ਉਹਨਾਂ ਦੀਆਂ ਅੱਖਾਂ 'ਚ ਦਵਾਈ ਵੀ ਪਾ ਦਈਏ। ਰਾਤ ਉਸਤਾਦ ਜੀ ਨੇ ਦੋ ਨਵੇਂ ਬੱਚਿਆਂ ਨੂੰ ਹੱਥ ਲਾਤਾ ਸੀਗਾ ਤਾਂ ਕਰਕੇ, ਤੇ ਉਹ ਉਹਨਾਂ ਦੀ ਮੈਂ ਹੁਣ ਦਵਾਈ ਪਾਉਣਾ ਹੈਗਾ ਤਾਂ ਕਰਕੇ, ਠੀਕ ਹੈ ਕਿ ਨਹੀਂ?
ਹਾਂ।
ਗਲਤੀ ਨਾਲ ਲੱਗ ਗਿਆ ਤੁਰਮਾਨ ਤੋਂ ਹੱਥ ਯਾਰ, ਉਹ ਬੱਚੇ ਨੇ ਅੱਖਾਂ ਸਹੀ ਸੀ ਨਹੀਂ, ਚੱਕ ਕੇ ਥੱਲੇ ਰੱਖ ਲਿਆ। ਮੈਂ ਕਿਹਾ ਜਾ ਓਏ ਆਹੀ ਕਰ।
ਏ ਮਾਰੀ ਲੈ ਗਈ ਇਹ ਇੱਥੋਂ।
ਚਲੋ ਓਕੇ ਆ, ਦਵਾਈ ਪਾ ਦਈਏ। ਹਾਂਜੀ ਹਾਂ, ਮੈਡੀਸਨ ਲਿਆਂਦੀ ਜੀ। ਇਧਰੋਂ ਦਿਖਾ, ਇਧਰੋਂ ਵੀਡੀਓ ਵਧੀਆ ਬਣਦੀ ਆ। ਪੱਤੇ ਵੇਖੋ ਫਿਰ ਲਿਆਂਦੇ ਖੁੱਲੇ ਦਿਲ ਨਾਲ ਹੀ, ਖੋਲ ਕੇ ਦਿਖਾ, ਦੂਜਾ ਦੂਜਾ ਬਾਤ ਦਿਖਾ, ਮੁੰਡਾ ਮੂੰਹ ਦੇ ਕਰਕੇ ਵਿਖਾ। ਦਸ ਪੱਤੇ ਦਸ ਪੱਤੇ ਮੰਗਾ ਲਏ ਬਈ। ਫਿਰ ਤੁਹਾਨੂੰ ਪਤਾ ਕਬੂਤਰ ਵਾਲੇ ਆਪਣੇ ਕੋਲ ਤਾਂ ਦਵਾਈ ਤੁਹਾਡੇ ਸਾਹਮਣੇ ਆ ਯਾਰ ਵੀ ਦਵਾਈ ਕਿੰਨੀ ਲੱਗਦੀ ਹੋਣੀ ਹੈ ਤੇ ਕੀ ਖਰਚਾ ਆਉਂਦਾ ਹੋਣਾ ਹਨਾ, ਤੁਹਾਨੂੰ ਸਭ ਪਤਾ ਹੈਗਾ। ਪਰ ਆਪਾਂ ਨੂੰ ਆਏ ਆ ਵੀ ਜਾਨਵਰ ਸੈੱਟ ਹੋਏ ਨੂੰ ਰੱਖ ਦੇ ਵੀਰੇ, ਆ ਬਾਹਰ ਭੇੜ ਦੇ। ਆਪਾਂ ਨੂੰ ਯਾਰ ਖਰਚੇ ਖੁਰਚੇ ਦਾ ਕੋਈ ਚੱਕਰ ਨਹੀਂ ਹਨਾ, ਖਰਚਾ ਤਾਂ ਝੱਲ ਲਾਂਗੇ, ਜਾਨਵਰ ਸੈੱਟ ਹੋ ਜਾਣਾ ਆਪਣੇ। ਤੇ ਬਸ ਅੱਜ ਬਾਹਰ ਇੱਕ ਤਾਂ ਹਰੀ ਬੈਠਾ ਵਾਲੀ ਤੇ ਇੱਕ ਉਹ ਉਹ ਤਾਂ ਆਪਣਾ ਹੈ ਹੀ ਨਹੀਂ ਯਾਰ, ਹੈ ਤਾਂ ਵੈਸੇ ਹਰੀ ਬੈਠ ਵਾਲੀ ਵੀ ਨਹੀਂ ਆਪਣੀ। ਚਲੋ ਹੁਣ ਚੱਲਦੇ ਆ ਯਾਰ ਗਿੱਦੜਬਾਹਾ ਸੀ ਨਾ, ਬੂਫਰਾਂ ਦਾ ਰੇਟ ਪੁੱਛ ਕੇ ਆਉਣੇ ਆ।
ਕਾਲੇ ਪੂਛੇ ਵਾਲਾ।
ਸਾਡੇ ਲੰਬੀ ਜਚੇ ਨਹੀਂ ਥੋੜੇ ਜਿਹੇ, ਹੁਣ ਸਾਨੂੰ ਇਹ ਕਿ ਥੋੜੇ ਸਸਤੇ ਮਿਲ ਜਾਣ। ਬੂਫਰਾਂ ਰੇਟ ਪੁੱਛਣ ਲਈ ਇੱਕ ਥੋੜੇ ਕੱਪੜੇ ਲੈਣੇ ਸੀ ਜੀਨ ਜੂਨ ਤੇ ਲੋਰਾਂ ਲਾਰਾਂ, ਉਹ ਪਤਾ ਕਰਨ ਗਏ। ਪਹੁੰਚ ਗਈ ਗਿੱਦੜਬਾਹਾ, ਸਾਡਾ ਯਾਰ ਲਵਲੀ ਮਿਲ ਗਿਆ। ਹੈਲੋ ਕਰਦੇ ਕਰੇ ਹੋਰ ਯਾਰ, ਮੁਰੇ ਹੀ ਫਿਰਦਾ ਸੀ ਬਈ ਇਹ, ਬਸ ਇਹਨੂੰ ਕੀ ਦੱਸ ਗਏ, ਸ਼ਹਿਰ ਸ਼ਹਿਰ ਦੀ ਦੌਰਾ ਕਰਦਾ ਫਿਰਦਾ ਸਾਡੇ ਮੂਹਰੇ। ਅਸੀਂ ਚੱਕ ਲਿਆ ਇਹਨੂੰ ਆਉਣ ਸਾਰੀ, ਇਹ ਮਗਰ ਮਗਰ, ਅਸੀਂ ਇਹਦੇ ਮਗਰ ਮਗਰ, ਫਿਰ ਇਹਨੇ ਖੜਾ ਛੱਡਤਾ, ਫਿਰ ਇਹ ਸਾਡੇ ਮਗਰ ਹੋ ਗਿਆ ਹੁਣ। ਚਲ ਪੁੱਛਦੇ। ਹਾਂਜੀ, ਆਏ ਆ ਜੀ ਅਰਮਾਨ ਨੂੰ ਸਿਗਠੀ ਦਾ ਖਵਾਉਣ ਸਟਾਫ ਕੁਲਚਾ ਚੱਕ ਲਾ ਬਈ ਹੁਣ ਆਪਦਾ, ਖਾ ਕੇ ਚੱਲਦੇ ਆ ਘਰੇ। ਯਾਰ ਕੱਪੜੇ ਲੈਣਾ ਜੀ, ਕੱਪੜੇ ਸਾਡੇ ਫਿੱਟ ਨਹੀਂ ਆਏ, ਕੱਪੜੇ ਮਿਲੇ ਨਹੀਂ ਭਾਲੇ ਹਨਾ ਸਪੈਸ਼ਲ ਇੱਕ ਦੋ ਦੁਕਾਨਾਂ ਤੇ, ਉਹ ਕਹਿੰਦੇ ਵੀ ਨਵਾਂ ਸਟਾਕ ਆਊ ਫਿਰ ਮੰਨ ਕੇ ਚਲੋ ਲੈ ਕੇ ਜਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਅੱਜ ਲੰਬੀ ਵਾਲਾ ਮੁੰਡਾ ਗਿਆ ਭਾਈ ਆਪਣੇ ਕੋਲ ਹਨਾ, ਤਾਂ ਕਰਕੇ ਮਾੜਾ ਕੋਈ ਕੰਮ ਸੀਗਾ ਮੈਨੂੰ, ਮੈਂ ਵੀ ਹੁਣੀ ਆਇਆਗਾ। ਤੇ ਚਲੋ ਰੋਟੀ ਰਾਟੀ ਖਾਂਦੇ ਆ ਬਈ ਹੁਣ, ਫਿਰ ਤੋਂ ਬਾਅਦ ਹਜੇ ਜਿਹੜਾ ਗੋਲੀਆਂ ਲਿਆਂਦੀਆਂ ਉਹ ਦੇਣੀਆਂ ਕਬੂਤਰਾਂ ਨੂੰ, ਸਾਰਿਆਂ ਨੂੰ, ਬੱਚਿਆਂ ਨੂੰ। ਅੱਖਾਂ 'ਚ ਆਈ ਡਰੋਪ ਵੀ ਪਾਉਣੀ, ਆਈ ਡਰੋਪ ਤੇ ਆਪਣੀ ਜੇਬ 'ਚ ਹੁੰਦੀ ਆ, ਦੇਖੋ ਗਰੰਟੀ ਹੈ, ਕਨਫਰਮ ਹੈ, ਸੌਂਦੇ ਟਾਈਮ ਵੀ ਮੇਰੀ ਜੇਬ 'ਚ ਹੀ ਰਹਿੰਦੀ ਆਈ ਡਰੋਪ ਤਾਂ। ਇਹੀ ਬਸ ਮੈਨੂੰ ਹ ਦੱਬਣਾ ਲੱਗ ਰੱਖੀ ਦੀ ਇਹ ਚੀਜ਼ ਤਾਂ, ਇੰਨਾ ਡਰ ਹੈ ਆਈ ਆਈਜ਼ ਖਰਾਬ ਹੋਣ ਦਾ ਤਾਂ। ਬਸ ਹੱਥ ਧੋ ਕੇ ਰੋਟੀ ਰਾਟੀ ਖਾਂਦੇ ਕਰਾਂ। ਹਾਂਜੀ ਮੇਰੇ ਦੋਸਤੋ, ਤੇ ਕਰ ਲਈਆਂ ਜੀ ਗੋਲੀਆਂ ਰੈਡੀ, ਤਿੰਨ ਤਿੰਨ ਟੋਟੇ ਕਰ ਲਏ, ਚਾਰ ਅੱਠ ਹੋਣਗੀਆਂ ਮੇਰੇ ਹਿਸਾਬ ਨਾਲ ਬਹੁਤ ਹੋਣਗੀਆਂ, ਜੇ ਘੱਟ ਗਈਆਂ ਤਾਂ ਹੋਰ ਤੋੜ ਲੈਣਗੀਆਂ, ਕੋਈ ਇਸ਼ੂ ਨਹੀਂ ਗਾ। ਤੇ ਚਲੋ ਵੀਰੇ ਹਨਾ, ਹੁਣ ਮੈਂ ਲੱਗਾ ਸਾਰੇ ਬੱਚਿਆਂ ਨੂੰ ਦੇਣ, ਲਗਭਗ ਦਸ ਵਜੇ ਹੋਣਗੇ। ਆਏ ਓਏ, ਘੰਟਾ ਡੇਢ ਘੰਟਾ ਹੀ ਲੰਘ ਜਾਣਾ। ਚਲੋ ਕੋਈ ਨਾ ਬਈ, ਕਰਾਂਗੇ ਯਾਰ, ਕੋਈ ਇਸ਼ੂ ਨਹੀਂਗਾ। ਕਬੂਤਰਾਂ ਯਾਰ ਇਹਨਾਂ ਕਰਕੇ ਤਾਂ ਤੁਰੇ ਫਿਰਦੇ ਆ ਹਨਾ। ਲਿਓ ਤੂੰ ਵੀ ਦਵਾ ਦੇ ਭਰਾਵਾ, ਦੋ ਪੈਸਿਆਂ ਦਾ ਕੰਮ ਕਰਾ ਲਾ, ਵਿਚਾਲੇ ਤਾਂ ਬਿੱਡਾਂ ਦੇ ਸਰਵਾਲਾ ਬਣ ਕੇ ਪੈ ਜਾਣਾ ਭੈਣ ਨੇ ਹੈ। ਸਾਲਾ ਕੰਬਲ ਚ ਪੈਂਦਾ ਇਹ ਵਿੱਚ ਮੂੰਹ ਕਰਕੇ, ਉਹ ਹੁਸ਼ਿਆਰ ਹੈ ਇਹ ਪੁੱਤ। ਹਾਂਜੀ ਮੇਰੇ ਵੀਰੋ, ਕਰਤਾ ਹੀ ਕੰਮ ਡਨ, ਦੇ ਤੀ ਵੀ ਸਾਰੇ ਬੱਚਿਆਂ ਨੂੰ ਦਵਾਈ। ਓਹੋ, ਭਗਤੋ, ਤੁਸੀਂ ਇੱਥੇ ਹੀ ਬੈਠੇ ਹੋ? ਇੱਕ ਮਿੰਟ ਯਾਰ, ਇਹਨਾਂ ਨੂੰ ਵੀ ਅੰਦਰ ਕਰਦਾ ਮੈਂ। ਡਨ ਹੈ ਵੀਰੇ, ਸਾਰੇ ਖੁੱਡਿਆਂ 'ਚ, ਬੱਚਿਆਂ 'ਚ, ਵੱਡਿਆਂ ਛੋਟਿਆਂ ਨੂੰ ਟੈਬਲੇਟਸ, ਆਈ ਡ੍ਰੌਪ ਪਾਤੀਆਂ, ਡਨ ਹੈ ਕੰਮ। ਬਸ ਇਹਨਾਂ ਨੂੰ ਚੱਕ ਕੇ ਰੱਖਦੇ ਅੰਦਰ ਭਗਤਾਂ ਨੂੰ, ਠੀਕ ਹੈ। ਲਾਈਟਾਂ ਕਰਦੇ ਬੰਦ। ਹਾਂ, ਕੀ ਸਲਾਹ ਹੈ ਤੇਰੀ ਓਏ? ਹਾਂ, ਸਰਵਾਲਾ ਬਣ ਕੇ ਅੰਦਰ ਵੜਿਆ ਜਾਣਾ ਹੈਗਾ। ਬਾਹਰ ਅੱਜ ਤੂੰ ਬੰਦਿਆਂ ਵਾਂਗੂ ਰਿਹਾ, ਬਾਹਰ ਰਹਿਣਾ ਦੱਸਤਾ ਤੈਨੂੰ ਮੈਂ। ਹੂੰ ਤੇ ਘਰੇ ਰਹਿਣ ਵਾਲੇ ਇਹ ਵੀ ਦੱਸਤਾ ਤੈਨੂੰ। ਓਕੇ, ਡਨ ਹੈ ਬਰੋ, ਬਸ ਠੀਕ ਹੈ ਯਾਰ। ਆਹੀ ਸੀ ਅੱਜ ਦੇ ਦਿਨ ਚ ਨਾ, ਤੇ ਬਸ ਇੰਨੇ ਆ ਹੁਣ।